ਕੌਣ ਮਾਰੇਗਾ ਲੁਧਿਆਣਾ ਦੇ ਵਿੱਚ ਇਸ ਵਾਰ ਬਾਜੀ? ਕੀ ਸੰਜੀਵ ਅਰੋੜਾ ਜਿੱਤ ਪ੍ਰਾਪਤ ਕਰ ਸਕਣਗੇ? ਕਈ ਸਵਾਲ ਹੈ ਜਿਹੜੇ ਕਿ ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਬਣੇ ਹੋਏ ਨੇ ਤੇ ਉੱਥੇ ਹੀ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਲਗਾਤਾਰ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੀ ਹੈ। ਅਮਨ ਅਰੋੜਾ ਦਾ ਬਿਆਨ ਸਾਹਮਣੇ ਆ ਰਿਹਾ, ਕੁਝ ਵਿਰੋਧੀਆਂ ਨੂੰ ਲਲਕਾਰਿਆ ਜਾ ਰਿਹਾ ਤੇ ਦੂਜੇ ਪਾਸੇ ਉੱਥੇ ਹੀ ਪੰਜਾਬੀਆਂ ਨੂੰ ਖਾਸ ਤੌਰ ਤੇ ਅਪੀਲ ਹੈ ਜਿਹੜੀ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਪੂਰਨ ਤੌਰ ਤੇ ਸਿਆਸਤ ਦਾ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ। ਭਾਰਤ ਭੂਸ਼ਣ ਆਸ਼ੂ, ਜੀਵਨ ਗੁਪਤਾ, ਪਰਉਪਕਾਰ ਸਿੰਘ ਘੁੰਮਣ ਜਿਹੜੇ ਕਿ ਉਮੀਦਵਾਰ ਐਲਾਨੇ ਗਏ ਨੇ, ਸੰਜੀਵ ਅਰੋੜਾ ਦੇ ਨਾਲ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕਹਿਣਾ ਅਮਨ ਅਰੋੜਾ ਦਾ, ਆਓ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ।
ਮੈਂ ਨਿੱਜੀ ਤੌਰ ਤੇ ਇਹ ਮੰਨ ਕੇ ਚੱਲਦਾ ਕਿ ਰਾਜਨੀਤੀ ਦੇ ਵਿੱਚ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਔਰ ਇਹੀ ਸੁਨੇਹਾ ਤੁਸੀਂ ਲੁਧਿਆਣਾ ਵੈਸਟ ਦੇ ਲੋਕਾਂ ਨੇ ਪੂਰੇ ਪੰਜਾਬ ਨੂੰ ਦੇਣਾ ਹੈ। ਇਹ ਠੀਕ ਹੈ ਕਿ ਚੋਣਾਂ ਦਾ ਮਾਹੌਲ ਕਿਉਂਕਿ ਭਖਿਆ ਹੋਇਆ ਹੈ, ਅਸੀਂ ਸਾਰਿਆਂ ਨੇ ਔਰ ਦੂਜੀਆਂ ਪਾਰਟੀਆਂ ਦੇ ਲੀਡਰਾਂ ਨੇ ਵੀ, ਉਮੀਦਵਾਰਾਂ ਨੇ ਵੀ, ਸਾਰਿਆਂ ਨੇ ਲੋਕਾਂ ਦੀ ਕਚਹਿਰੀ ਦੇ ਵਿੱਚ ਆਉਣਾ ਹੈ, ਆਪੋ ਆਪਣੀ ਗੱਲ ਕਰਨੀ ਹੈ। ਪਰ ਮੈਂ ਸਮਝਦਾ ਕਿ ਸਾਡੀਆਂ ਗੱਲਾਂ ਸੁਣਨ ਤੋਂ ਇਲਾਵਾ ਲੋਕਾਂ ਨੂੰ ਖੁਦ ਆਪ ਮਨ ਬਣਾਉਣਾ ਪਊਗਾ ਕਿ ਕਿਹੜਾ ਵਿਅਕਤੀ, ਕਿਹੜੀ ਪਾਰਟੀ ਉਹਨਾਂ ਦੇ ਹੱਕ ਦੇ ਵਿੱਚ ਹੈ, ਉਹਨਾਂ ਦੇ ਹਿੱਤ ਦੇ ਵਿੱਚ ਹੈ। ਇਹਦੇ ਲਈ ਤੁਲਨਾ ਕਰਨੀ ਬਹੁਤ ਜ਼ਰੂਰੀ ਹੈ। ਤੁਲਨਾ ਕਿਸ ਚੀਜ਼ ਦੀ? ਪਹਿਲੀ ਤੁਲਨਾ ਸਰਕਾਰਾਂ ਦੀ। ਇੱਕ ਪਾਸੇ ਉਹ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਕਿ ਜਿਸ ਨੇ ਪਿਛਲੇ 3 ਸਾਲਾਂ ਦੇ ਵਿੱਚ ਬੇਤਹਾਸ਼ਾ ਕੰਮ ਕਹੇ, ਬੇਤਹਾਸ਼ਾ ਕੰਮ ਕੀਤੇ ਜਿਹੜੇ ਕਹੇ ਵੀ ਨਹੀਂ ਸੀਗੇ। ਔਰ ਉਹਨਾਂ ਤੋਂ ਪਹਿਲਾਂ ਪਿਛਲੇ ਸਮੇਂ ਦੇ ਵਿੱਚ ਕਾਂਗਰਸ, ਬੀਜੇਪੀ ਔਰ ਅਕਾਲੀ ਦਲ ਦੀਆਂ ਸਰਕਾਰਾਂ, ਜਿਨ੍ਹਾਂ ਨੇ ਕਸਮਾਂ ਤਾਂ ਵੱਡੀਆਂ ਵੱਡੀਆਂ ਖਾਧੀਆਂ, ਪਰ ਕੀਤਾ ਕੀ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਦੂਜੀ ਤੁਲਨਾ, ਦੂਜਾ ਕੰਪੈਰੀਜ਼ਨ ਪਾਰਟੀ ਦਾ, ਇੱਕ ਪਾਸੇ ਉਹ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇੱਕ ਪਰਿਵਾਰ ਵਾਂਗੂ ਇੱਕ ਮੁੱਠ, ਇੱਕ ਜੁੱਟ ਹੋ ਕੇ ਉੱਪਰ ਤੋਂ ਲੈ ਕੇ ਥੱਲੇ ਤੱਕ ਪੰਜਾਬ ਦੇ ਲੋਕਾਂ ਦੀ ਲੜਾਈ ਲੜਦੀ ਹੈ, ਹਿੱਤਾਂ ਦੀ ਲੜਾਈ ਲੜਦੀ ਹੈ। ਤੇ ਦੂਜੇ ਪਾਸੇ ਉਹ ਪਾਰਟੀ ਜਿਹਦੇ ਵਿੱਚ ਉਹਨਾਂ ਦੇ ਆਪਸੀ ਲੀਡਰ ਹੀ ਜਿਹੜੇ ਢਾਈ ਟੋਟਰੂ ਨੇ ਤੇ ਕਿਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਗਲਾਵਾਂ ਦੇ ਵਿੱਚ ਹੱਥ ਪਾਈ ਖੜੇ ਨੇ, ਇੱਕ ਦੂਜੇ ਨੂੰ ਠਿੱਬੀ ਲਾਉਣ ਵਾਲੇ ਪਾਸੇ ਲੱਗੇ ਖੜੇ ਨੇ। ਉਹ ਮੇਰੇ ਵੀਰੋ, ਉਹ ਜਿਵੇਂ ਸਿਆਣੇ ਕਹਿੰਦੇ ਨੇ ਕਿ ਏਕੇ ਦੇ ਵਿੱਚ ਹੀ ਬਰਕਤ ਹੁੰਦੀ ਹੈ। ਜਿਹੜਾ ਪਰਿਵਾਰ ਆਪ ਇਕੱਠਾ ਨਹੀਂ ਰਹਿ ਸਕਦਾ, ਉਹ ਲੁਧਿਆਣੇ ਵੈਸਟ ਨੂੰ ਕੀ ਇਕੱਠਾ ਰੱਖੂਗਾ? ਜਿਹੜਾ ਪਰਿਵਾਰ ਆਪ ਇਕੱਠੇ ਨਹੀਂ ਚਾਰ ਲੀਡਰ ਰਹਿ ਸਕਦੇ, ਉਹ ਲੁਧਿਆਣੇ ਨੂੰ ਜਾਂ ਪੰਜਾਬ ਦੇ ਹਿੱਤ ਦੀ ਗੱਲ ਕਦੋਂ ਸੋਚਣਗੇ ਔਰ ਕਿਵੇਂ ਸੋਚਣਗੇ? ਸੋ ਮੇਰੇ ਵੀਰੋ, ਇਹ ਬਹੁਤ ਵੱਡਾ ਸਵਾਲ ਹੈ ਜਿਹੜਾ ਅੱਜ ਲੁਧਿਆਣੇ ਵੈਸਟ ਦੇ ਲੋਕਾਂ ਨੇ ਜਦੋਂ ਪਾਰਟੀਆਂ ਦਾ ਕੰਪੈਰੀਜ਼ਨ ਹੋਣਾ, ਉਹਦੇ ਬਾਰੇ ਸੋਚਣਾ ਹੈ। ਤੀਜਾ ਔਰ ਸਭ ਤੋਂ ਵੱਡਾ ਕੰਪੈਰੀਜ਼ਨ, ਸਭ ਤੋਂ ਵੱਡੀ ਤੁਲਨਾ ਉਮੀਦਵਾਰ ਦੀ। ਜਿਵੇਂ ਮੈਂ ਗੱਲ ਜਿੱਥੋਂ ਪਹਿਲਾਂ ਸ਼ੁਰੂ ਕੀਤੀ ਸੀ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਇੱਕ ਪਾਸੇ ਸ਼੍ਰੀ ਸੰਜੀਵ ਅਰੋੜਾ ਤੁਹਾਡੇ ਆਪਣੇ ਉਮੀਦਵਾਰ, ਜਿਨ੍ਹਾਂ ਨੇ ਪਿਛਲੇ 3 ਸਾਲਾਂ ਦੇ ਵਿੱਚ ਜਦੋਂ ਰਾਜ ਸਭਾ ਦੇ ਮੈਂਬਰ ਬਣੇ, ਵੋਟਾਂ ਨਹੀਂ ਮੰਗੀਆਂ ਲੋਕਾਂ ਕੋਲੇ ਜਾ ਕੇ, ਕਿਸੇ ਘਰ ਦਾ ਦਰਵਾਜ਼ਾ ਨਹੀਂ ਖੜਕਾਇਆ, ਕੋਈ ਕਮਿਟਮੈਂਟ ਨਹੀਂ ਸੀ, ਕਿਉਂਕਿ ਰਾਜ ਸਭਾ ਦਾ ਮੈਂਬਰ ਬਣਨ ਦੇ ਲਈ ਇਹ ਕੁਝ ਕਰਨ ਦੀ ਲੋੜ ਨਹੀਂ ਹੁੰਦੀ। ਪਰ ਫਿਰ ਵੀ ਪਿਛਲੇ 3 ਸਾਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ, ਜਿਸ ਮਿਹਨਤ, ਜਿਸ ਇਮਾਨਦਾਰੀ, ਜਿਸ ਲਿਆਕਤ, ਜਿਸ ਹਲੀਮੀ ਔਰ ਜਿਸ ਸ਼ਰਾਫਤ ਦੇ ਨਾਲ ਉਹਨਾਂ ਨੇ ਲੁਧਿਆਣੇ ਦੀ ਸੇਵਾ ਕੀਤੀ ਹੈ, ਉਹ ਜੱਗ ਜ਼ਾਹਿਰ ਹੈ। ਤੇ ਦੂਜੇ ਪਾਸੇ ਉਹ ਲੋਕ, ਉਹ ਲੀਡਰ ਕਿ ਜਿਨ੍ਹਾਂ ਨੇ ਜਦੋਂ ਸੱਤਾ ਮਿਲ ਗਈ, ਜਦੋਂ ਕੁਰਸੀ ਮਿਲ ਗਈ ਤੇ ਕਦੇ ਕਿਸੇ ਨੂੰ ਸਿੱਧੇ ਮੂੰਹ ਗੱਲ ਨਹੀਂ ਕੀਤੀ। ਕਈ ਸੈਂਕੜੇ ਕਰੋੜਾਂ ਦੇ ਕਰਪਸ਼ਨਾਂ ਦੇ ਚਾਰਜਿਸ ਨੇ ਜਿਹੜੇ, ਇਲਜ਼ਾਮ ਨੇ ਜਿਹੜੇ ਉਹਨਾਂ ਤੇ ਉਹ ਲੱਗਦੇ ਰਹੇ। ਪਰਚੇ ਕਰਾਉਣ ਦਾ ਕਲਚਰ, ਧੱਕੇ ਕਰਾਉਣ ਦਾ ਕਲਚਰ, ਲੋਕਾਂ ਦੇ ਪਲਾਟਾਂ ਦੇ ਉੱਪਰ ਕਬਜ਼ੇ ਕਰਾਉਣ ਦਾ ਕਲਚਰ, ਇਹ ਬਦਕਿਸਮਤੀ ਰਹੀ ਹੈ ਲੁਧਿਆਣੇ ਦੇ ਵਿੱਚ ਕਿ ਪਿਛਲੀਆਂ ਰਵਾਇਤੀ ਪਾਰਟੀਆਂ ਦੀਆਂ ਸਰਕਾਰਾਂ ਵੇਲੇ ਇਹ ਚੱਲਦਾ ਰਿਹਾ। ਸੋ ਮੇਰੇ ਵੀਰੋ, ਅੱਜ ਸਮਾਂ ਕਿ ਲੁਧਿਆਣਾ ਜਿਹੜਾ ਕਿ ਹੱਬ ਹੈ, ਜਿਹੜਾ ਕਿ ਇੱਕ ਇੰਡਸਟਰੀਅਲ ਹੱਬ ਹੈ ਪੂਰੇ ਪੰਜਾਬ ਦੀ, ਉਥੋਂ ਇੱਕ ਚੰਗੀ ਸ਼ਰਾਫਤ, ਇਮਾਨਦਾਰੀ ਔਰ ਹਲੀਮੀ ਵਾਲੀ ਰਾਜਨੀਤੀ ਦੀ ਸ਼ੁਰੂਆਤ ਕਰਨ ਦਾ ਸਮਾਂ ਜਿਹੜਾ ਉਹ ਆ ਚੁੱਕਿਆ। ਔਰ ਇਸ ਤੋਂ ਇਲਾਵਾ ਵੀ ਕਿਤੇ ਤਾਂ ਇੱਕ ਪਾਸੇ ਜੇ ਕਿਤੇ ਕਿਸੇ ਪਾਰਟੀ ਨੂੰ ਆਪਾਂ ਹੋਰ ਵੋਟ ਪਾ ਦਿੰਨੇ ਆ ਤੇ ਉਹਨਾਂ ਨੇ ਜਦੋਂ ਆਪਾਂ, ਜਿੱਥੋਂ ਮੈਂ ਗੱਲ ਪਹਿਲਾਂ ਕਿਹਾ ਸੀ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ, ਸੰਜੀਵ ਅਰੋੜਾ ਨੂੰ ਪਾਉਂਦੇ ਹੋ, ਸਿੱਧਾ ਮੰਤਰੀ ਨੂੰ ਲੁਧਿਆਣਾ ਵੈਸਟ ਵੋਟ ਪਾ ਰਿਹਾ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਹੋਏਗੀ ਕਿ ਮੁੱਖ ਮੰਤਰੀ ਔਰ ਬਾਕੀ ਮੰਤਰੀਆਂ ਦੀ ਜਾ ਕੇ ਬਾਂਹ ਫੜ ਕੇ ਉਹਨਾਂ ਤੋਂ ਕੰਮ ਕਰਾ ਸਕਣ। ਤੇ ਦੂਜੇ ਪਾਸੇ ਆਪਾਂ ਕਿਸੇ ਹੋਰ ਪਾਰਟੀ ਦੇ ਉਮੀਦਵਾਰ ਨੂੰ ਪਾ ਦਿੰਦੇ ਆ ਵੋਟ, ਤੇ ਜਦੋਂ ਕੋਈ ਮੇਰੇ ਵੀਰੋ ਕੰਮ ਨੂੰ ਜਾਊਗਾ, ਇੱਕੋ ਗੱਲ ਕਹਿ ਕੇ ਖਹਿੜਾ ਛੁਡਾ ਲੈਣਗੇ ਕਿ ਭਾਈ ਮੈਂ ਤੁਹਾਡਾ ਕੰਮ ਕਿਵੇਂ ਕਰ ਸਕਦਾ, ਆਪਣੀ ਕਿਹੜਾ ਸਰਕਾਰ ਹੈ। ਸੋ ਜਿਹੜਾ ਵਿਅਕਤੀ ਕੰਮ ਕਰਾਉਣ ਦੀ ਨਾ ਇੱਛਾ ਰੱਖਦਾ ਹੈ, ਨਾ ਉਸ ਪੋਜੀਸ਼ਨ ਦੇ ਵਿੱਚ ਹੋਊਗਾ, ਤੇ ਉਹੋ ਜਿਹੇ ਬੰਦੇ ਨੂੰ, ਉਹੋ ਜਿਹੀ ਪਾਰਟੀ ਨੂੰ ਵੋਟ ਪਾ ਕੇ ਵੋਟ ਖੂਹ ਖਾਤੇ ਆਪਾਂ ਕਿਉਂ ਪਾਉਣੀ ਹੈ, ਇਹ ਅੱਜ ਲੁਧਿਆਣਾ ਵੈਸਟ ਨੂੰ ਸੋਚਣ ਦੀ ਲੋੜ ਹੈ। ਸੋ ਮੇਰੇ ਵੀਰੋ, ਤਕੜੇ ਹੋ ਜਾਓ, ਹੰਭਲਾ ਮਾਰੋ। ਔਰ ਇਹ ਜਿਹੜੀ ਚੋਣ ਹੈ, ਇਹਦੇ 'ਚ ਠੀਕ ਹੈ ਕਿ ਹਰ ਚੋਣ ਹੈ ਜਿਹੜੀ ਉਹ ਬੜੀ ਵੱਕਾਰੀ ਹੁੰਦੀ ਹੈ, ਉਹ ਤੇ ਬੜੇ ਵੱਡੇ ਦਾਅ ਲੱਗੇ ਹੁੰਦੇ ਨੇ ਸਾਰੀਆਂ ਪਾਰਟੀਆਂ ਦੇ। ਪਰ ਇਸ ਚੋਣ ਦੇ ਜੇ ਆਪਾਂ ਰਿਜ਼ਲਟ ਦੀ ਗੱਲ ਕਰ ਲਈਏ ਤੇ ਅੱਜ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਹੋਰ ਸੰਜੀਵ ਅਰੋੜਾ ਜਿੱਤ ਜਾਂਦੇ ਨੇ, 95 ਤੋਂ 96 ਹੋ ਜਾਣਗੇ। ਨਹੀਂ ਜਿੱਤਦਾ ਤਾਂ ਵੀ ਸਰਕਾਰ ਹੈ ਜਿਹੜੀ ਉਹ ਚੱਲਦੀ ਰਹਿਣੀ ਹੈ। ਦੂਜੇ ਪਾਸੇ ਕੋਈ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਕਾਂਗਰਸ ਹੋਵੇ, ਉਹਨਾਂ ਦੇ ਹੁਣ ਕਾਂਗਰਸ ਵਾਲਿਆਂ ਦੀ ਗੱਲ ਕਰ ਲਈਏ, 15 ਦੇ 16 ਹੋ ਜਾਣਗੇ। ਉਹ ਰਹਿਣਾ ਉਹਨਾਂ ਨੇ ਆਪੋਜੀਸ਼ਨ ਦੇ ਵਿੱਚ ਹੀ ਹੈ, ਤੇ ਜਦੋਂ ਰਹਿਣਾ ਆਪੋਜੀਸ਼ਨ ਦੇ ਵਿੱਚ ਹੀ ਹੈ, ਸੋ ਇਹਦਾ ਮਤਲਬ ਇਹ ਹੋਇਆ ਕਿ ਨਾ ਇਸ ਸੀਟ ਦੇ ਨਾਲ ਸਹੀ ਮਾਇਨੇ ਦੇ ਵਿੱਚ ਸਰਕਾਰ ਨੂੰ ਚੱਲਣ ਦੇ ਵਿੱਚ ਨਾ ਆਮ ਆਦਮੀ ਪਾਰਟੀ ਨੂੰ ਫਰਕ ਪੈਂਦਾ, ਨਾ ਕਾਂਗਰਸ ਨੂੰ ਫਰਕ ਪੈਂਦਾ, ਨਾ ਕਾਂਗਰਸ, ਨਾ ਬੀਜੇਪੀ ਅਕਾਲੀ ਦਲ ਨੂੰ ਫਰਕ ਪੈਂਦਾ। ਹਾਂ, ਜੇ ਫਰਕ ਪੈਂਦਾ ਤਾਂ ਉਹ ਲੁਧਿਆਣਾ ਵੈਸਟ ਨੂੰ ਪੈਂਦਾ, ਕਿਉਂਕਿ ਲੁਧਿਆਣਾ ਵੈਸਟ ਨੂੰ ਇੱਕ ਮੌਕਾ ਮਿਲ ਰਿਹਾ ਕਿ ਸਾਡੇ ਵੀਰ ਗੋਗੀ ਜੀ ਦੇ ਚਲਾਣੇ ਤੋਂ ਬਾਅਦ ਉਹ ਆਪਦਾ ਇੱਕ ਨੁਮਾਇੰਦਾ, ਆਪਦਾ ਇੱਕ ਵਕੀਲ ਉਹ ਸਰਕਾਰ ਦੇ ਵਿੱਚ ਪਹੁੰਚਾਵੇ।